ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਲਓ ਜੀ ਦੋਸਤੋ, ਅੱਜ ਅਸੀਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਉੱਤੇ ਤੇ ਜਿੱਥੇ ਸਾਨੂੰ ਟਰੈਕਟਰ ਮਿਲਿਆ ਜੀ ਨਿਊ ਹਾਲੈਂਡ ਪੈਂਹਠ ਦਸ। ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ, ਮਤਲਬ ਵੀ ਜਿਹੜਾ ਕੰਪਨੀ ਵੱਲੋਂ ਇਹ ਡੈਮੋ ਆਇਆ ਹੋਇਆ। ਤੇ ਪੈਂਹਠ ਦਸ ਟਰੈਕਟਰ ਆ ਜੀ, ਐਚ ਪੀ ਹੈਗਾ ਜੀ, ਇਹ ਪੈਂਹਠ ਐਚ ਪੀ ਟਰੈਕਟਰ ਹੈ ਜੀ। ਤੇ ਬਾਕੀ ਫੰਕਸ਼ਨ ਤੁਹਾਨੂੰ ਇਸ ਦੇ ਦੱਸਦੇ ਹਾਂ ਜੀ ਅੱਗੇ। ਲਓ ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਉਸ ਟਰੈਕਟਰ ਦੇ ਕੋਲੇ। ਪੈਂਹਠ ਦਸ ਟਰੈਕਟਰ ਆ ਜੀ, New Holland four by four tractor ਹੈ ਜੀ, ਪੈਂਹਠ ਐਚ ਪੀ ਟਰੈਕਟਰ ਹੈ ਜੀ, ਪੈਂਹਠ ਹਾਰਸ ਪਾਵਰ ਟਰੈਕਟਰ ਹੈ ਜੀ। ਤੇ ਏਜੰਸੀ ਦੇ ਡੈਮੋ ਵੱਲੋਂ ਟਰੈਕਟਰ ਲਗਾਇਆ ਗਿਆ ਜੀ ਇਹ ਕੋਟਕਪੂਰਾ ਮੰਡੀ ਦੇ ਉੱਪਰ। ਤੁਸੀਂ ਟਰੈਕਟਰ ਦੇਖ ਸਕਦੇ ਹੋ ਜੀ, ਬਹੁਤ ਹੀ ਸੋਧ ਕੇ ਟਰੈਕਟਰ ਬਣਾਇਆ ਗਿਆ। ਇਸ ਵਾਰ ਇਹਨਾਂ ਨੇ ਬਹੁਤ ਹੀ ਜ਼ਿਆਦਾ ਟਰੈਕਟਰ ਦੇ ਵਿੱਚ ਚੇਂਜਸ ਕੀਤੀਆਂ ਨੇ। ਤੇ ਸੋਲਾਂ ਨੌ ਤੀਹ ਦੇ ਟਾਇਰ ਹੈ ਜੀ ਇਹਦੇ, ਸੋਲਾਂ ਨੌ ਅਠਾਈ ਨਾਲੋਂ ਥੋੜ੍ਹੇ ਵੱਡੇ ਹੁੰਦੇ ਆ ਜੀ ਸੋਲਾਂ ਨੌ ਤੀਹ ਦੇ। ਇਹਦਾ ਘੇਰਾ ਵੱਡਾ ਹੁੰਦਾ ਜੀ ਟਾਇਰਾਂ ਦਾ, ਤੇ ਟਾਇਰ ਦਾ ਟਾਇਰਾਂ ਦੀ ਜਿਹੜੀ ਦਿੱਖ ਹੁੰਦੀ ਆ ਉਹ ਵੱਡੀ ਦਿੱਖ ਦਿੰਦੇ ਆ ਜੀ ਇਹ ਟਾਇਰ, ਤੇ ਘੇਰਾ ਵੱਡਾ ਹੋਣ ਕਰਕੇ। ਤੇ ਟਰੈਕਟਰ ਇਹ ਹਮੇਸ਼ਾ ਜਿਹੜਾ ਰੂਟਰ ਪੰਪ ਹੀ ਆਉਂਦਾ ਜੀ ਇਹਨਾਂ ਦਾ, ਛੱਤੀ ਤੀਹ ਮਾਈਕੋ ਪੰਪ ਦੇ ਵਿੱਚ ਆਇਆ ਹੀ ਨਹੀਂ ਸ਼ੁਰੂ ਤੋਂ। ਤੇ ਹੋਰ ਵੀ ਬਹੁਤ ਸਾਰੀਆਂ ਇਹਦੇ ਵਿੱਚ ਜਿਹੜੀਆਂ ਫੀਚਰ ਆਈਆਂ ਉਹ ਤੁਹਾਨੂੰ ਦੱਸਦੇ ਹਾਂ ਜੀ ਅੱਗੇ ਕਿਹੜੀਆਂ ਕਿਹੜੀਆਂ ਫੀਚਰ ਆਈਆਂ ਨੇ ਟਰੈਕਟਰ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਫੋਰ ਬਾਏ ਫੋਰ ਦਿਖਾ ਦਈਏ ਜੀ, ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਫੋਰ ਬਾਏ ਫੋਰ ਇਹ ਟਰੈਕਟਰ ਕੀਤਾ ਗਿਆ ਜੀ। ਜਿਹੜੀ ਵਿਚਾਲੋਂ ਜਿਹੜੀ ਰਾਡ ਜਾਂਦੀ ਹੈ ਜੀ ਆਹ ਵਾਲੀ, ਇਹ ਫੋਰ ਬਾਏ ਫੋਰ ਵਾਲੀ ਸ਼ਾਫਟ ਹੁੰਦੀ ਹੈ ਜੀ, ਠੀਕ ਆ। ਇਹ ਅੱਗੇ ਜਾ ਕੇ ਜਿਹੜੇ ਉਹਦੇ ਨਾਲ ਕਨੈਕਟ ਹੋ ਗਈ ਤੇ ਅੱਗੇ ਇਹਦੇ ਵਿੱਚ ਕਰਾਉਣ ਹੁੰਦਾ ਜੀ ਇੱਕ, ਉਹਦੇ ਨਾਲ ਇਹ ਫਿਰ ਅੱਗੇ ਕਨੈਕਟ ਹੋ ਕੇ ਚੱਲਦੀ ਹੈ ਜੀ। ਤੇ ਆਹ ਹੋ ਗਿਆ ਜੀ ਜਿਹੜਾ ਡੀਜ਼ਲ ਨੂੰ ਫਿਲਟਰ ਕਰਕੇ ਅੱਗੇ ਫਿਲਟਰ ਪਹੁੰਚਾਉਂਦਾ ਜੀ। ਤੇ ਜਿਹੜਾ ਵੀ ਮਤਲਬ ਇਹਦੇ ਵਿੱਚ ਪਾਣੀ ਪੂਣੀ ਹੁੰਦਾ ਉਹ ਇਹਦੇ ਵਿੱਚ ਰਹਿ ਜਾਂਦਾ ਜੀ। ਤੇ ਥੱਲੇ ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਕੋਈ ਇਹਦੇ ਵਿੱਚ ਕੀ ਕੀ ਲਾਇਆ ਹੈਗਾ ਕੰਪਨੀ ਨੇ ਜੀ। ਤੇ ਫਾਈਬਰ ਵਾਲੀ ਛਤਰੀ ਇਹ ਕੰਪਨੀ ਹੁਣ ਲਾ ਕੇ ਦਿੰਦੀ ਹੈ ਜੀ ਨਾਲ, ਇਹਨਾਂ ਨੇ ਜੀ ਇਹੀ ਕਰਤੀ ਵੀ ਨਾਲ ਲਾ ਕੇ ਹੀ ਦੇਣੀ ਹੈ ਬਸ। ਤੇ ਟਰੈਕਟਰ ਦੀ ਸਾਰੀ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਕੀ ਕੀ ਟਰੈਕਟਰ ਦੇ ਵਿੱਚ ਹੈਗਾ ਜੀ। ਲਓ ਜੀ, ਹੁਣ ਟਰੈਕਟਰ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਹੈਗੇ ਆ ਵੀ ਟਰੈਕਟਰ ਦੇ ਵਿੱਚ ਕੀ ਕੀ। ਟਰਬੋ ਵੀ ਲੱਗੀ ਹੋਈ ਹੈ ਟਰੈਕਟਰ ਦੇ ਵਿੱਚ, ਟਰਬੋ ਲੱਗੀ ਹੋਈ ਹੈ ਜੀ। ਜਿਹੜੀ ਆਹ ਹੁੰਦੀ ਜੀ ਟਰਬੋ ਹੁੰਦੀ ਟਰੈਕਟਰ ਦੀ, ਆਹ ਵਾਲੀ ਜਿਹੜਾ ਗੋਲ ਜਿਹਾ ਹੁੰਦਾ ਜੀ ਆਹ, ਇਹ ਟਰਬੋ ਹੁੰਦੀ ਹੈ ਟਰੈਕਟਰ ਦੀ। ਇਹਦੇ ਨਾਲ ਟਰੈਕਟਰ ਦੀ ਜਿਹੜੀ ਪਾਵਰ ਦੁੱਗਣੀ ਹੋ ਜਾਂਦੀ ਹੈ, ਮਤਲਬ ਵੱਧ ਜਾਂਦੀ ਹੈ ਪਾਵਰ ਜੀ, ਜਿਹਦੇ ਨਾਲ ਟਰੈਕਟਰ ਖੇਤ ਦੇ ਵਿੱਚ ਕੰਮ ਬਹੁਤ ਹੀ ਜ਼ਿਆਦਾ ਵੱਧ ਕਰਦਾ ਜੀ। ਤੇ ਇਹ ਆ ਗਈ ਜੀ ਨਾਲ ਜੇ ਟੈਂਕੀ ਉਹਦੇ ਨਾਲ ਹੁੰਦੀ ਆ, ਆਮ ਟਰੈਕਟਰਾਂ ਦੇ ਨਾਲ ਆਪਾਂ ਲਵਾ ਲੈਂਦੇ ਹੈਗੇ ਆ, ਪਰ ਇਹਦੇ ਵਿੱਚ ਹੀ ਹੋਣ ਲੱਗ ਗਈ ਹੁਣ ਕੂਲੈਂਟ ਵਾਲੀ, ਵੀ ਜੇ ਪਾਣੀ ਪੂਣੀ ਘਟੇ ਤਾਂ ਇਹਦੇ ਨਾਲ ਪੂਰਾ ਹੋ ਜਾਂਦਾ ਪਹਿਲਾਂ ਹੀ ਹੈ ਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇਹਦੀ ਕੰਡੀਸ਼ਨ ਟਰੈਕਟਰ ਦੀ ਜੀ, ਇਹਨਾਂ ਨੇ ਕੀ ਕੀ ਕੁਛ ਇਹਦੇ ਵਿੱਚ ਨਵਾਂ ਪਾਇਆ। ਤੇ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਜੀ ਟਰੈਕਟਰ ਦੇ ਉੱਪਰ ਆਪਾਂ ਕੀ ਕੀ ਇਹਦੇ ਵਿੱਚ ਹੈਗਾ। ਲਓ ਜੀ, ਜਿਹੜਾ ਜੀ ਇਹਨਾਂ ਨੇ ਆਹ ਵਾਲਾ ਗੇਅਰ ਦਿੱਤਾ ਹੋਇਆ, ਜਦੋਂ ਆਪਾਂ ਸੀਟ ਦੇ ਉੱਪਰ ਬੈਠਦੇ ਹਾਂ ਜੀ, ਸੀਟ ਦੇ ਉੱਪਰ ਬੈਠ ਗਏ, ਜਿਹੜਾ ਇਹ ਵਾਲਾ ਗੇਅਰ ਆਇਆ ਜੀ, ਇਹ ਹਾਈ ਲੋ ਵਾਲਾ ਜਿਹੜਾ ਕਹਿ ਸਕਦੇ ਆਪਾਂ ਹਨਾ। ਤੇ ਲਓ ਜੀ, ਇਹ ਟਰੈਕਟਰ ਦੇ ਵਿੱਚ ਜਿਹੜਾ ਇਹ ਤੁਹਾਨੂੰ ਮੈਂ ਦਿਖਾ ਰਿਹਾ ਸੀ, ਇਹ ਹੈਗਾ ਜੀ ਇਹਦਾ ਚੇਂਜਰ। ਚੇਂਜਰ ਮਤਲਬ ਵੀ ਜੇ ਤੁਸੀਂ ਇੱਧਰੋਂ ਤੁਸੀਂ ਇੱਕ ਵਾਰ ਗੇਅਰ ਸਿਲੈਕਟ ਕਰ ਲੈਣਾ, ਠੀਕ ਆ। ਜਿਵੇਂ ਮੈਂ ਮੀਡੀਅਮ ਦੇ ਵਿੱਚ ਸਿਲੈਕਟ ਕਰ ਲਿਆ ਟਰੈਕਟਰ ਨੂੰ, ਮੀਡੀਅਮ ਦੇ ਵਿੱਚ ਕਲੱਚ ਨੱਪ ਕੇ ਆਪਾਂ ਸਿਲੈਕਟ ਕਰ ਲਿਆ। ਫਿਰ ਤੁਹਾਨੂੰ ਤੁਸੀਂ ਇੱਧਰੋਂ ਵੀ ਗੇਅਰ ਗੇਅਰ ਚੇਂਜ ਕਰ ਲੈਣਾ। ਜਿਵੇਂ ਮੈਂ ਇੱਧਰੋਂ ਚੌਥਾ ਗੇਅਰ ਪਾ ਲਿਆ ਜੀ, ਠੀਕ ਆ। ਤਾਂ ਤੁਹਾਨੂੰ ਜਿਹੜਾ ਚੇਂਜ ਕਰਨਾ, ਤੁਹਾਨੂੰ ਇੱਧਰੋਂ ਹੱਥ ਪਾਉਣ ਦੀ ਲੋੜ ਨਹੀਂ, ਠੀਕ ਆ ਜੀ। ਤੇ ਇੱਧਰੋਂ ਤੁਹਾਨੂੰ ਆਹ ਚੇਂਜਰ ਮਿਲ ਗਿਆ ਵਿੱਚ ਨਿਊਟਰਲ, ਫਰੰਟ ਤੇ ਰੀਅਰ, ਠੀਕ ਆ। ਵੀ ਜਿਵੇਂ ਤੁਸੀਂ ਇਹਨੂੰ ਗਾਂਹ ਭਜਾਓਗੇ ਤਾਂ ਸਿੱਧਾ ਗਾਂਹ ਨੂੰ, ਠੀਕ ਆ। ਜੇ ਤੁਸੀਂ ਇੱਥੇ ਵਿਚਾਲੇ ਨਿਊਟਰਲ ਹੋ ਜਾਊਗਾ ਤੇ ਇੱਥੇ ਹੀ ਬੈਕ ਹੋ ਜਾਊਗਾ ਜੀ। ਇਹ ਕੰਪਨੀ ਨੇ ਬਹੁਤ ਹੀ ਜ਼ਿਆਦਾ ਵਧੀਆ ਫੀਚਰ ਦਿੱਤੀ ਹੈ ਟਰੈਕਟਰ ਦੇ ਵਿੱਚ, ਜਿਹਦੇ ਨਾਲ ਇਹ ਟਰੈਕਟਰ ਦੇ ਵਿੱਚ ਹੋਰ ਵੀ ਬਹੁਤ ਹੀ ਜ਼ਿਆਦਾ ਸੁਧਾਰ ਹੋਇਆ ਜੀ। ਤੇ ਟਰੈਕਟਰ ਦੇ ਜੀ ਜਿਹੜੇ ਦੂਸਰੇ ਗੇਅਰ ਹੈਗੇ, ਜਿਹੜੇ ਆਪਣੇ ਨਾਰਮਲ, ਉਹ ਹੈਗੇ ਜੀ ਚਾਰ ਗੇਅਰ ਟਰੈਕਟਰ ਦੇ ਜੀ। ਤੇ ਨਿਊਟਰਲ ਪਹਿਲਾ, ਦੂਜਾ ਤੇ ਤੀਜਾ, ਚੌਥਾ ਜੀ। ਬਹੁਤ ਹੀ ਜ਼ਿਆਦਾ ਵਧੀਆ ਸੋਧ ਕੀਤੀ ਗਈ ਹੈ ਜੀ। ਦੋ ਹਜ਼ਾਰ ਕਪੈਸਿਟੀ ਹੈਗੀ ਹੈ ਜੀ ਇਹਦੀ ਲਿਫਟ ਦੀ। ਤੇ ਲਿਫਟ ਦੇ ਨਾਲ ਜਿਹੜਾ ਆਮ ਆਪਣੇ ਹੁਣ ਸਪੈਸ਼ਲ ਐਡੀਸ਼ਨ ਦੇ ਵਿੱਚ ਜੈਕ ਆਉਂਦਾ, ਉਹ ਜੈਕ ਵੀ ਲਗਾ ਦਿੱਤਾ ਗਿਆ। ਜੈਕ ਤੁਸੀਂ ਦੇਖ ਸਕਦੇ ਹੋ ਜੀ, ਇਹ ਜੈਕ ਲੱਗਿਆ ਹੋਇਆ ਜੀ ਇਹਦੇ ਵਿੱਚ। ਜਿਹੜਾ ਜੀ ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਉਹ ਇਹ ਹੈਗਾ ਜੀ ਇਹਦਾ ਡਿਸਟ੍ਰੀਬਿਊਟਰ। ਡਿਸਟ੍ਰੀਬਿਊਟਰ ਜਿਵੇਂ ਤੁਸੀਂ ਟਰਾਲੀ ਟਰੂਲੀ ਚੁਕਾਉਣੀ ਹੋਵੇ ਹੈ ਨਾ ਜੀ, ਜਿਵੇਂ ਉਹਦਾ ਕੋਈ ਕੰਮ ਹਾਈਡ੍ਰੋਲਿਕ ਲੈਣਾ ਹੈਗਾ ਆਪਾਂ, ਉਹਦੇ ਵਾਸਤੇ ਇਹ ਹੋ ਗਿਆ ਜੀ। ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤਾ ਗਿਆ ਜੀ ਕੰਪਨੀ ਵੱਲੋਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਪਿੱਛੋਂ ਕੰਪਿਊਟਰ। ਤੇ ਜੀ ਹੁਣ ਤੁਹਾਨੂੰ ਇੱਧਰੋਂ ਦਿਖਾਉਣੇ ਆਪਾਂ ਇਹਦੇ ਵਿੱਚ ਕੀ ਕੀ ਹੈਗਾ ਜੀ। ਇਹ ਹੈਗਾ ਜੀ ਤੂੜੀ ਵਾਲਾ ਕਲੱਚ ਵਾਲਾ ਗੇਅਰ, ਜਿਵੇਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਲਾਉਣਾ ਹਨਾ, ਜਾਂ ਉਹ ਤੋਂ ਕੰਮ ਲੈਣਾ, ਉਹਦੇ ਵਾਸਤੇ ਇਹ ਵਾਲਾ ਗੇਅਰ ਹੁੰਦਾ ਜੀ, ਡਬਲ ਕਲੱਚ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, P T operation when P T is not use, ਠੀਕ ਹੈ ਜੀ। ਇਹਨੂੰ ਤੁਸੀਂ ਬੰਦ ਕਰ ਦੇਣਾ ਜੇ ਤੁਸੀਂ ਪੀਟੀਓ ਤੋਂ ਨਹੀਂ ਕੰਮ ਲੈਣਾ। ਤੇ ਟਰਬੋ ਚਾਰਜਰ ਹੈਗਾ ਜੀ, fitted with turbo charger, please keep the engine in low idle condition for the stay, ਠੀਕ ਆ ਜੀ। ਇਹ ਕਹਿੰਦੇ ਵੀ ਜਦੋਂ ਤੁਸੀਂ ਇਹਨੂੰ ਸਟਾਰਟ ਕਰਨਾ, ਉਹ ਤੋਂ ਪਹਿਲਾਂ ਇਹਨੂੰ ਬੰਦ ਕਰ ਦੇਣਾ ਜੀ, ਠੀਕ ਆ ਜੀ। ਤੇ ਇਹ ਇਹਦੇ ਵਿੱਚ ਨਵੀਂ ਸੋਧ ਕੀਤੀ ਗਈ ਹੈ ਜੀ, ਜਿਹੜੀ ਇੱਕ ਇਹਨਾਂ ਨੇ ਆਹ ਸੀਟ ਬੈਲਟ ਦਿੱਤੀ। ਜਦੋਂ ਤੁਸੀਂ ਮਤਲਬ ਉੱਪਰ ਬੈਠੇ ਆ ਟਰੈਕਟਰ ਦੇ ਉੱਤੇ, ਠੀਕ ਆ, ਤੁਸੀਂ ਉਹਦੇ ਨਾਲ ਕੰਫਰਟ ਰਹੋ। ਜਦੋਂ ਤੁਸੀਂ ਕੋਈ ਵੀ ਧੱਕਾ ਧੁੱਕਾ ਵੀ ਤੁਹਾਨੂੰ ਵੱਜੇ ਤਾਂ ਉਹ ਬੈਲਟ, ਸੀਟ ਬੈਲਟ ਦੇ ਨਾਲ ਤੁਸੀਂ ਉਹ ਤੋਂ ਧੱਕਿਆਂ ਤੋਂ ਬਚੋ ਜੀ, ਠੀਕ ਆ। ਤੇ ਬਹੁਤ ਜ਼ਿਆਦਾ ਸੇਫਟੀ ਦਿੱਤੀ ਗਈ ਹੈ ਇਹਦੇ ਵਿੱਚ ਜੀ। ਤੇ ਹੁਣ ਮੈਂ ਜਿੱਥੇ ਬੈਠਾ ਜਿਹੜੀ ਸੀਟ ਦੇ ਉੱਤੇ, ਉਹ ਵੀ ਬਹੁਤ ਹੀ ਜ਼ਿਆਦਾ ਕੰਫਰਟ ਆ ਜੀ। ਤੇ ਜਿਹੜਾ ਇਹ ਹੈਗਾ ਜੀ, ਇਹ ਪਾਰਕਿੰਗ ਵਾਲਾ ਗੇਅਰ ਆ। ਜਿਵੇਂ ਗੱਡੀ ਦੇ ਵਿੱਚ ਆਪਾਂ ਬਹਿੰਦੇ ਹਾਂ ਜੀ, ਹੈ ਨਾ ਜੀ, ਉਵੇਂ ਆਪਾਂ ਇੱਧਰੋਂ ਪਾਰਕ ਕਰ ਦਿੰਦੇ ਹਾਂ, ਮਤਲਬ ਹੈਂਡ ਬ੍ਰੇਕ, ਹੈ ਨਾ ਜੀ, ਉਹ ਇਹਦੇ ਵਿੱਚ ਦੇ ਦਿੱਤਾ ਗਿਆ। ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਫੀਚਰ ਦਿੱਤੀ ਗਈ ਹੈ ਟਰੈਕਟਰ ਦੇ ਵਿੱਚ।
ਜਿਹੜੀ ਸੀਟ ਹੈ ਜੀ ਐਡਜਸਟੇਬਲ, ਤੁਸੀਂ ਗਾਂਹ ਕਰਨੀ ਚਾਹੁੰਦੇ ਹੋ ਤਾਂ ਇੱਥੇ ਲੀਵਰ ਲੱਗਿਆ ਹੋਇਆ ਜੀ, ਉਹ ਤੋਂ ਤੁਸੀਂ ਗਾਂਹ ਪਿਛਾਂਹ ਵੀ ਕਰ ਸਕਦੇ ਹੋ ਜੀ। ਆ ਰਿਹਾ ਜੀ ਇਹ ਲੀਵਰ, ਆਹ ਲੀਵਰ ਦਿੱਤਾ ਗਿਆ ਜੀ, ਤੁਸੀਂ ਇਹਨੂੰ ਉੱਪਰ ਚੱਕ ਕੇ ਤੁਸੀਂ ਐਡਜਸਟੇਬਲ ਕਰ ਸਕਦੇ ਹੋ ਸੀਟ ਨੂੰ। ਤੇ
ਪੈਡਲ ਕਾਰ ਟਾਈਪ।
ਕਾਰ ਟਾਈਪ ਪੈਡਲ ਦੇ ਦਿੱਤੇ ਗਏ ਨੇ ਜੀ, ਜਿਹੜੇ ਤੁਸੀਂ ਆਸਾਨੀ ਨਾਲ ਇਹਨੂੰ ਦੱਬ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਕੰਫਰਟ ਮੈਂ ਇਹਨੂੰ ਨੱਪ ਰਿਹਾ ਜੀ। ਤੇ ਜਿਹੜੇ ਇਹਦੇ ਬ੍ਰੇਕ, ਇਹ ਵੀ ਬਹੁਤ ਹੀ ਜ਼ਿਆਦਾ ਕੰਫਰਟ ਦੇ ਦਿੱਤੇ ਗਏ ਨੇ। ਜੌਨ ਡੀਅਰ ਨਾਲ ਬਹੁਤ ਹੀ ਜ਼ਿਆਦਾ ਵਧੀਆ ਸੋਧ ਕੀਤੀ ਗਈ ਟਰੈਕਟਰ ਦੇ ਵਿੱਚ। ਜੌਨ ਡੀਅਰ ਦੇ ਵਿੱਚ ਹਜੇ ਵੀ ਉਹੀ ਜਿਹੜੀ ਪੈਡਲ ਉਹ ਸਖਤੀ ਨਾਲ ਨੱਪਣੇ ਪੈਂਦੇ ਹਨ, ਪਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੌਫਟ।
ਪਲੇਟਫਾਰਮ ਬਹੁਤ ਖੁੱਲ੍ਹਾ ਹੈ।
ਇਹ ਜਿਹੜਾ ਇੱਕ ਇਹਦੇ ਜਿੱਥੇ ਮੈਂ ਹੁਣ ਬੈਠਾ ਹੋਇਆ ਹਾਂ, ਇਹ ਬਹੁਤ ਹੀ ਜ਼ਿਆਦਾ ਖੁੱਲ੍ਹਾ ਜੀ। ਜਿਵੇਂ ਆਪਾਂ ਆਮ ਟਰੈਕਟਰਾਂ 'ਤੇ ਦੇਖਦੇ ਹਾਂ, ਜੌਨ ਡੀਅਰ ਦੇ ਇੱਥੋਂ ਤੱਕ ਹੁੰਦਾ ਜਿੱਥੋਂ ਤੱਕ ਮੇਰਾ ਪੈਰ ਜਾ ਰਿਹਾ, ਠੀਕ ਹੈ ਜੀ। ਇਹਦੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਖੁੱਲ੍ਹਾ ਦੇ ਦਿੱਤਾ ਗਿਆ ਜਾਂ ਤਾਂ ਕਿ ਆਪਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਠੀਕ ਹੈ ਜੀ।
ਸੇਕਾ ਨਹੀਂ ਆਉਂਦਾ ਸੇਕਾ।
ਸੇਕਾ ਸੂਕਾ ਕੋਈ ਨਹੀਂ ਹੁੰਦਾ ਜੀ ਇਹਦੇ ਵਿੱਚ। ਆ ਜਿਹੜੇ ਇਹ ਸੀਸੇ ਲਗਾ ਦਿੱਤੇ ਗਏ ਨੇ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਮਤਲਬ ਇਹ ਕੰਮ ਕੀਤਾ ਗਿਆ। ਜੌਨ ਡੀਅਰ ਦੇ ਵਿੱਚ ਜਿਹੜੇ ਪਲਾਸਟਿਕ ਦੇ ਆ ਰਹੇ ਨੇ, ਇਹ ਇਹ ਬਹੁਤ ਹੀ ਜ਼ਿਆਦਾ ਵਧੀਆ ਦੇ ਲੱਗੇ ਹੋਏ ਨੇ ਜੀ। ਤੇ ਜਿਹੜੇ ਆਹ ਐਕਸਲ, ਜਦੋਂ ਤੁਸੀਂ ਫੋਰ ਬਾਈ ਫੋਰ ਤੋਂ ਕੰਮ ਲੈਣਾ ਹੋਵੇ ਜੀ, ਤੇ ਤੁਸੀਂ ਇਸ ਗੇਅਰ ਨੂੰ ਲਗਾ ਸਕਦੇ ਹੋ ਜੀ, ਠੀਕ ਹੈ ਜੀ। ਇਹ ਗੇਅਰ ਜਿਹੜਾ ਇਹ ਖਾਸ ਫੋਰ ਬਾਈ ਫੋਰ ਵਾਸਤੇ ਦਿੱਤਾ ਗਿਆ। ਜਦੋਂ ਤੁਸੀਂ ਚਾਰੇ ਟਾਇਰਾਂ ਦੀ ਕਚਾਈ ਕਰਾਉਣੀ ਆ ਤਾਂ ਇਹਨੂੰ ਉੱਪਰ ਨੂੰ ਖਿੱਚ ਕੇ ਇਹਨੂੰ ਤੁਸੀਂ ਘੁਮਾ ਦੇਣਾ, ਉਹਦੇ ਨਾਲ ਤੁਹਾਡਾ ਜਿਹੜਾ ਫੋਰ ਬਾਈ ਫੋਰ ਵੀ ਕੰਮ ਕਰਨ ਲੱਗ ਜੂਗਾ। ਜਿਵੇਂ ਮੈਂ ਘੁਮਾ ਦਿੱਤਾ ਇਹਨੂੰ, ਹੁਣ ਫੋਰ ਬਾਈ ਫੋਰ ਕੰਮ ਕਰੂਗਾ ਜੀ। ਤੇ ਬਸ ਹੁਣ ਜੀ ਜਿਹੜਾ ਟੂ ਬਾਈ ਟੂ ਹੋ ਜਾਂਦਾ ਜੀ। ਤੇ ਜਿਹੜੇ ਆਹ ਹੈਗੇ ਆ ਜੀ, ਇਹ ਹੈਗੇ ਆ ਪੰਜ ਸੌ ਚਾਲੀ ਪੀ ਟੀ ਓ ਸਿਲੈਕਟਰ। ਜਿਵੇਂ ਆਪਾਂ ਤੁਸੀਂ ਪੰਜ ਸੌ ਚਾਲੀ 'ਤੇ ਇਹਨੂੰ ਕੰਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਇਹਨੂੰ ਸਿਲੈਕਟ ਕਰ ਸਕਦੇ ਹੋ। ਜੇ ਤੁਸੀਂ ਈ ਇਹ ਤੋਂ ਐਕਸਟਰਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਅੱਗੇ ਨੂੰ ਸਿਲੈਕਟ ਕਰ ਸਕਦੇ ਹੋ ਜੀ। ਤੇ P T O selector, ground P T O, reverse P T O, direct P T O. ਜੇ ਤੁਸੀਂ ਇਹਦੇ ਗਰਾਊਂਡ ਪੀ ਟੀ ਓ ਤੋਂ ਕੰਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਬੈਕ ਕਰੋ, ਠੀਕ ਹੈ ਜੀ। ਤੇ ਜੇ ਤੁਸੀਂ ਦੂਸਰਾ ਕੰਮ ਲੈਣਾ ਚਾਹੁੰਦੇ ਹੋ ਡਾਇਰੈਕਟ ਪੀ ਟੀ ਓ, ਤੁਸੀਂ ਫਿਰ ਇਹਨੂੰ ਗਾਂਹ ਨੂੰ ਕਰ ਸਕਦੇ ਹੋ ਜੀ। ਬਾਕੀ ਤੁਸੀਂ ਦੇਖ ਹੀ ਲਿਆ ਜੀ, ਇਹਦੇ ਵਿੱਚ ਜਿਹੜੀ ਲੈਫਟ ਹੈਗੀ ਹੈ, ਇਹ ਤਾਂ ਦੋ ਹਜ਼ਾਰ ਦੋ ਮਾਡਲ, ਨੀਲੇ ਤੋਂ ਮਾਡਲ ਤੋਂ ਸ਼ੁਰੂ ਹੋ ਗਈ ਸੀਗੀ ਵੀ ਜਿਹੜੀ ਉਹ ਆਟੋਮੈਟਿਕ ਲੈਫਟ ਹੈਗੀ ਜੀ, ਉਹ ਤਾਂ ਦੋ ਹਜ਼ਾਰ ਦੋ ਤੋਂ ਸ਼ੁਰੂ ਹੋ ਗਈ ਸੀ। ਇਹ ਬਹੁਤ ਵਧੀਆ ਕੰਮ ਕੀਤਾ ਗਿਆ ਜੀ। ਤੇ ਜਿਹੜਾ ਇਹਦਾ ਇੱਕ ਇਹਨਾਂ ਨੇ ਹੋਰ ਬਹੁਤ ਵਧੀਆ ਕੰਮ ਕਰ ਦਿੱਤਾ ਗਿਆ, ਜਿਹੜਾ ਇਹ ਲੀਵਰ ਹੈਗਾ ਜੀ ਹਾਈਡ੍ਰੋਲਿਕ ਦਾ, ਇਹ ਉਹ ਇੱਥੇ ਦੇ ਦਿੱਤਾ ਗਿਆ, ਜਿਹਦੇ ਨਾਲ ਤੁਹਾਨੂੰ ਹੋਰ ਵੀ ਆਸਾਨ ਹੋ ਜਾਂਦਾ ਇਹਨੂੰ ਕੰਮ ਲੈਣਾ ਜੀ। ਦੇਖੋ ਇੱਧਰ, ਬਹੁਤ ਹੀ ਜ਼ਿਆਦਾ ਵਧੀਆ ਜੀ। ਤੇ ਟਰੈਕਟਰ ਦੀ ਕੰਡੀਸ਼ਨ, ਮਤਲਬ ਟਰੈਕਟਰ ਦੇ ਵਿੱਚ ਫੀਚਰ ਦੇਖ ਕੇ ਸਾਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਤੇ ਟੂਲ ਬਾਕਸ ਵੀ ਇਹਦਾ ਪਿੱਛੇ ਦੇ ਦਿੱਤਾ ਗਿਆ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਅੱਗੇ ਦਾ ਪੈਰ ਕੋਲੇ ਹੁੰਦਾ ਸੀ ਟੂਲ ਬਾਕਸ, ਹੁਣ ਜਿਹੜਾ ਪਿੱਛੇ ਦੇ ਦਿੱਤਾ ਗਿਆ, ਜਿਹਦੇ ਨਾਲ ਸਾਨੂੰ ਹੋਰ ਵੀ ਜ਼ਿਆਦਾ ਆਸਾਨੀ ਹੋ ਜੂਗੀ ਜੀ ਇਹਨੂੰ ਚਲਾਉਣ ਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਵਧੀਆ ਜਿਹੜੀਆਂ ਇਹਦੀਆਂ ਫੀਚਰ ਦਿੱਤੀਆਂ ਗਈਆਂ ਨੇ ਜੀ। ਲਓ ਜੀ, ਹੁਣ ਟਰੈਕਟਰ ਸਟਾਰਟ ਹੋ ਗਿਆ। ਬਹੁਤ ਹੀ ਜ਼ਿਆਦਾ ਸਾਇਲੈਂਟ ਆਵਾਜ਼ ਹੈ ਜੀ, ਕੋਈ ਵੀ ਟਰੈਕਟਰ ਦੀ ਆਵਾਜ਼ ਨਹੀਂ ਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਮਤਲਬ ਇਹਦੇ ਵਿੱਚ ਜੇ ਤੁਸੀਂ ਪਾਰਕਿੰਗ ਦੇ ਵਿੱਚ ਲਾਓਗੇ ਤਾਂ ਇਹਦੀ ਇੱਥੇ ਕਾਰ ਵਾਂਗੂ ਪਾਰਕਿੰਗ ਦੀ ਜਿਹੜੀ ਉਹ ਵੀ ਸ਼ੋਅ ਹੋਣ ਲੱਗ ਜੂਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਇਹਦੇ ਨਾਲ ਹੀ ਮੀਟਰ ਕੰਮ ਕਰੂਗਾ, ਕੋਈ ਟਾਇਰਾਂ ਵਗੈਰਾ ਦਾ ਕੰਮ ਨਹੀਂ ਗਾ ਜੀ। ਬਹੁਤ ਹੀ ਜ਼ਿਆਦਾ ਵਧੀਆ ਸਾਨੂੰ ਲੱਗਿਆ ਜੀ ਇਹ ਟਰੈਕਟਰ ਵੇਖ ਕੇ। ਇਹਦੀਆਂ ਫੀਚਰਾਂ ਤੁਹਾਨੂੰ ਮੈਂ ਦੇ ਦਿੱਤੀਆਂ ਗਈਆਂ ਨੇ ਜੀ। ਤੇ ਜੇ ਕੋਈ ਹੋਰ ਫੀਚਰ ਲੈਣੀ ਹੋਵੇ ਤਾਂ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ ਜੀ, ਜਾਂ ਪੁੱਛਣਾ ਹੋਵੇ ਤਾਂ ਤੁਹਾਨੂੰ ਮੈਂ ਨੰਬਰ ਦੇ ਦੂੰਗਾ ਜੀ।
ਸਾਢੇ ਗਿਆਰਾਂ ਲੱਖ ਰੁਪਏ ਰੇਟ ਹੈ ਜੀ ਟਰੈਕਟਰ ਦਾ, ਤੇ ਇੰਨੀ ਕੀਮਤ ਵਿੱਚ ਟਰੈਕਟਰ ਦਾ ਜਿਹੜਾ ਫੋਰ ਬਾਈ ਫੋਰ ਮਿਲਣਾ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ ਜੀ। ਮਤਲਬ ਇੰਨੇ ਪੈਸਿਆਂ ਦੇ ਵਿੱਚ ਤਾਂ ਟਰੈਕਟਰ ਜਮਾਂ ਸਹੀ ਰੇਟ ਦੇ ਵਿੱਚ ਟਰੈਕਟਰ ਹੈਗਾ ਜੀ ਇਹ। ਕੋਟਕਪੂਰਾ ਮੰਡੀ ਹੈ, ਪ੍ਰਵੀਨ ਕੁਮਾਰ ਐਂਡ ਕੰਪਨੀ, ਤੁਸੀਂ ਦੇਖ ਸਕਦੇ ਹੋ ਜੀ ਤੇ ਕੰਟੈਕਟ ਕਰ ਸਕਦੇ ਹੋ ਟਰੈਕਟਰ ਲੈਣ ਲਈ। ਬਹੁਤ ਬਹੁਤ ਧੰਨਵਾਦ ਜੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ ਫਿਰ।